ਸ੍ਰੀਰਾਗੁ ਮਹਲਾ ਪੰਜਵਾਂ। ਸੋਈ ਧਿਆਈਐ ਜੀਅੜੇ ਸਿਰਿ ਸਾਹਾਂ ਪਾਤਿਸਾਹੁ। ਤਿਸ ਹੀ ਕੀ ਕਰ ਆਸ ਮਨ ਜਿਸ ਕਾ ਸਭਸੁ ਵੇਸਾਹੁ। ਸਭ ਸਿਆਣਪਾ ਛੱਡ ਕੈ ਗੁਰ ਕੀ ਚਰਣੀ ਪਾਹੁ। ਮਨ ਮੇਰੇ ਸੁਖ ਸਹਿਜ ਸੇਤੀ ਜਪ ਨਾਉ। ਆਠ ਪਹਿਰ ਪ੍ਰਭ ਧਿਆਇ ਤੂੰ ਗੁਣ ਗੋਇੰਦ ਨਿਤ ਗਾਉ। ਰਹਾਉ। ਤਿਸ ਕੀ ਸਰਣੀ ਪਰ ਮਨਾ ਜਿਸ ਜੇਵਡ ਅਵਰ ਨ ਕੋਇ। ਜਿਸ ਸਿਮਰਤ ਸੁਖ ਹੋਇ ਘਣਾ ਦੁਖ ਦਰਦ ਨ ਮੂਲੇ ਹੋਇ। ਸਦਾ ਸਦਾ ਕਰ ਚਾਕਰੀ ਪ੍ਰਭ ਸਾਹਿਬ ਸੱਚਾ ਸੋਇ। ਸਾਧ ਸੰਗਤ ਹੋਇ ਨਿਰਮਲਾ ਕਟਿਐ ਜਮ ਕੀ ਫਾਸ। ਸੁਖ ਦਾਤਾ ਭੈ ਭੰਜਨੋ ਤਿਸ ਆਗੈ ਕਰ ਅਰਦਾਸ। ਮਿਹਰ ਕਰੇ ਜਿਸ ਮਿਹਰਬਾਨ ਤਾ ਕਾਰਜ ਆਵੈ ਰਾਸ। ਬਹੁਤੋ ਬਹੁਤ ਵਖਾਣੀਐ ਊਚੋ ਊਚਾ ਥਾਉ। ਵਰਨਾ ਚਿਹਨਾ ਬਾਹਰਾ ਕੀਮਤ ਕਹਿ ਨ ਸਕਾਉ। ਨਾਨਕ ਕੋ ਪ੍ਰਭ ਮਇਆ ਕਰ ਸੱਚ।